ਉਹ ਫੋਰਮੈਨ ਆ ਜਾਂਦਾ ਤੂੰ, ਆ ਜਿਹੜਾ ਮਾੜਾ ਮੋਟਾ ਰਹਿ ਗਿਆ ਕਰ ਦਿੰਦੇ ਆਪਾਂ ਕੰਮ, ਫਿਰ ਤਰਪਾਲ ਪਾ ਦਿੰਦੇ, ਚੱਲ ਦੇਖਦੇ ਆ ਫਿਰ ਅੱਗੇ। ਠੀਕ ਆ।
ਤੁਹਾਡੇ ਕੰਮ ਨਹੀਂ ਨਿਬੜਨੇ ਹੈਗੇ, ਜਦੋਂ ਦੇਖੋ ਸਾਰਾ ਦਿਨ ਕੰਮ ਕੰਮ ਕੰਮ, ਕਦੇ ਮੈਨੂੰ ਵੀ ਟਾਈਮ ਦੇ ਦਿਆ ਕਰੋ।
ਯੋ ਕੀ ਹੋ ਗਿਆ ਤੈਨੂੰ ਹੁਣ?
ਕੀ ਹੋ ਗਿਆ ਨਾ? ਮੇਰੀ ਗੱਲ ਸੁਣ, ਮੇਰੇ ਪਿਓ ਨੂੰ ਤੇ ਮੇਰੇ ਭਾਈ ਨੂੰ ਤਾਂ ਭੇਜਤਾ, ਸ਼ਰਾਬ ਦੇ ਡਕਾਈ ਗਏ ਪਹਿਲਾਂ ਰਾਤ ਨੂੰ, ਸਵੇਰੇ ਲਾਰਾ ਲਾ ਕੇ ਭੇਜਤਾ ਵੀ ਕੋਈ ਨਾ ਕੁੜੀ ਨੂੰ ਮੈਂ ਮਿਲਾ ਲਿਆਉਂਗਾ।
ਹਾਂ
ਕੀ ਗੱਲ, ਜਾ ਨਹੀਂ ਸਕਦੀ ਸੀ ਮੈਂ ਨਾਲ?
ਉਹ ਵਗ ਜਾਂਗੇ।
ਕਹਿੰਦੇ ਵਗ ਜਾਂਗੇ, ਮੈਨੂੰ ਸਵੇਰੇ ਕਿਉਂ ਨਹੀਂ ਭੇਜਿਆ? ਹੁਣ ਵੀ ਕਿੰਨੇ ਦਿਨ ਲੰਘ ਗਏ।
ਉਹ ਕੋਈ ਨਾ, ਹੁਣ ਸੀਜ਼ਨ ਆ ਰਿਹਾ ਗਿਆ, ਸੀਜ਼ਨ ਲਾ ਕੇ ਵਗ ਜਾਂਗੇ ਆਪਾਂ, ਐਡੀ ਕਿੱਡੀ ਗੱਲ ਆ। ਤੇਰੇ ਪੇਕੇ ਕਿਤੇ ਭੱਜਣ ਲੱਗੇ ਨੇ?
ਪਹਿਲਾਂ ਤਾਂ ਕਹਿੰਦੇ ਸੀਗੇ ਮਸ਼ੀਨ ਬੰਨੀ ਜਾਂਦੇ, ਮਸ਼ੀਨ ਦਾ ਵੀ ਸਾਰਾ ਕੰਮ ਨਿਬੜ ਗਿਆ ਹੈ, ਹੁਣ ਤੁਸੀਂ ਹੋਰ ਵਿੱਢ ਵਿੱਢ ਲਿਆ।
ਉਹ ਫਿਰ ਹੋਰ ਵੀ ਕੰਮ ਹੁੰਦੇ ਨੇ ਬੰਦਿਆਂ ਨੂੰ, ਐਂ ਥੋੜੀ ਵੀ ਰੋਜ਼ ਇਹ ਝੋਲਾ ਚੱਕਰ ਤੁਰੀ ਚਲੋ ਬਸ। ਹੈ
ਹੁਣ ਤੁਸੀਂ ਮੇਰੇ ਨਾਲ ਜਾਂ ਨਹੀਂ ਜਾਣਾ, ਨਹੀਂ ਮਿਲਾ ਕੇ ਲਿਆਉਣਾ ਮੈਨੂੰ ਪਿੰਡ?
ਮੈਂ ਤੈਨੂੰ ਜਵਾਬ ਦੇ ਭਲਾ,
ਮੈਨੂੰ ਇੱਕ ਗੱਲ ਦੱਸ ਦਿਓ, ਨਹੀਂ ਲੈ ਕੇ ਜਾਣਾ?
ਮੈਂ ਤੈਨੂੰ ਜਵਾਬ ਦੇ ਲੈ ਕੇ ਜਾਊਂਗਾ।
ਜਵਾਬ ਵੀ ਨਹੀਂ ਦਿੰਦੇ, ਜੇ ਜਵਾਬ ਦੇ ਦੋ ਤਾਂ ਮੈਂ ਟਿੱਕ ਕੇ ਬੈਠ ਜਾ ਵੀ ਜਵਾਬ ਮਿਲ ਗਿਆ ਮੈਨੂੰ ਤਾਂ।
ਦੇਖ ਮੇਰੀ ਗੱਲ ਸੁਣ, ਮਸ਼ੀਨ ਲੈ ਕੇ ਐਮਪੀ ਜਾਵਾਂਗੇ, ਹੈ ਐਮਪੀ ਸਾਨੂੰ 15-20 ਦਿਨ ਲੱਗਣਗੇ, ਤੂੰ 15-20 ਦਿਨ ਪੇਕੇ ਲਾਏਂ, ਗੱਲ ਖਤਮ ਆ।
ਪੱਕੀ ਗੱਲ ਆ ਨਾ?
ਪੱਕੀ ਗੱਲ ਆ।
ਇਸੇ ਗੱਲ ਤੇ ਰਹੋ।
ਮੈਂ ਕਹਿੰਦਾ ਸਹੁੰ ਲੱਗੇ ਤੇਰੀ ਜੇ ਮੁੱਕਰਾਂ।
ਹਾਂ, ਮੇਰੀ ਤਾਂ ਝੂਠੀ ਸਹੁੰ ਤੂੰ ਬਾਰ-ਬਾਰ ਖਾਂਦਾ ਰਹਿਣਾ, ਜੇ ਗੱਲ ਝੂਠੀ ਨਿਕਲ ਗਈ ਦੇਖ ਲਓ ਫਿਰ।
ਉਹ ਪਤਾ ਕੀ ਆ ਅਸਲ 'ਚ ਨਾ, ਜਿਹੜੀ ਅੰਦਰਲੀ ਗੱਲ ਆ ਮੈਂ ਤੈਨੂੰ ਕਦੇ ਦੱਸਦਾ ਨਹੀਂ ਹੈਗਾ ਵੀ ਮੈਂ ਤੈਨੂੰ ਕਿਉਂ ਨਹੀਂ ਭੇਜਦਾ ਹੈਗਾ।
ਕਿਹੜੀ ਗੱਲ ਜੀ ਅੰਦਰਲੀ, ਕਿਹੜੀ ਗੱਲ ਹੈ?
ਉਹ ਮੇਰੇ ਕੰਮ ਕੌਣ ਕਰੂ ਹੋਰ ਦੱਸ?
ਦਰ ਫਿੱਟੇ ਮੂੰਹ ਤੇਰੇ, ਆਹ ਹੀ ਗੱਲ ਸੀ ਹੈ ਅੰਦਰਲੀ।
ਹੋਰ
ਕੰਮ ਕੌਣ ਕਰੂ, ਮੈਨੂੰ ਸਾਰਾ ਪਤਾ, ਤੇਰੇ ਦਿਲ 'ਚ ਪਾਪ ਹੈ। ਆ ਹੁਣ ਵੀ ਤੂੰ ਮੈਨੂੰ ਲਾਰਾ ਲਾਇਆ, ਨਹੀਂ ਲੈ ਕੇ ਜਾਂਦਾ।
ਉਹ ਹੱਦ ਕਰ ਦੇ ਤੂੰ, ਉਹ ਲਾਰਾ ਲਾਉਣ ਨੂੰ ਮੈਂ ਮੰਤਰੀ ਆ ਕੋਈ? ਹੈ ਲੈ ਕੇ ਜਾਊਂਗਾ ਤੈਨੂੰ, ਧੀਰਜ ਰੱਖ। ਆ ਸਬਰ ਦਾ ਫਲ ਮਿੱਠਾ ਹੁੰਦਾ, ਜਾਵਾਂਗੇ। ਬੰਦਾ ਰੋਜ਼ ਰੋਜ਼ ਤੁਰਿਆ ਫਿਰੇ ਨਾ, ਬੰਦੇ ਦੀ ਇੱਜ਼ਤ ਨਹੀਂ ਰਹਿੰਦੀ ਫਿਰ। ਹੋਰ ਤਾਂ ਹੀ ਤੈਨੂੰ ਕਹਿਣਾ ਆਪਾਂ ਜਾਵਾਂਗੇ। ਉਹ ਦੇਖ ਤੇਰੇ ਭਾਈ ਦਾ ਨਵਾਂ ਨਵਾਂ ਵਿਆਹ ਹੋਇਆ, ਉਹਨਾਂ ਨੂੰ ਹੱਸਣ ਖੇਡਣ ਦੇ ਹਨਾ, ਤੂੰ ਜਾਏਂਗੀ ਵਿੱਚੋਂ ਰੰਗ ਚ ਭੰਗੜਾ ਪਾਏਂਗੀ ਜਾ ਕੇ ਖਾਮਖਾ ਫੇਰ। ਤਾਂ ਹੀ ਤੈਨੂੰ ਕਹਿਣਾ ਆਪਾਂ ਚੱਲਾਂਗੇ, ਮੈਨੂੰ ਐਮਪੀ ਦਾ ਗੇੜਾ ਲਾਇਆ ਨਾ ਦੇ, ਫੇਰ ਜਾਵਾਂਗੇ ਆਪਾਂ।
ਕੋਈ ਗੱਲ ਨਹੀਂ, ਹੁਣ ਆ 15-20 ਦਿਨਾਂ ਦੀ ਗੱਲ ਤੇਰੇ ਹੋ, ਜਦੋਂ ਤੁਸੀਂ ਐਮਪੀ ਵਾਗੇ ਨਾ ਮੈਂ ਪੱਕਾ ਹੀ 15-20 ਦਿਨ ਲਾ ਕੇ ਆਊਂ।
ਦੇਖ
ਜੇ ਗੱਲ ਤੁਸੀਂ ਨਾ ਪੂਰੀ ਕੀਤੀ ਨਾ ਤਾਂ ਮੈਂ ਵੀ ਕਿਸੇ ਨਾਲ ਨਹੀਂ ਵਰਤਦੀ, ਤੇਰੇ ਰਿਸ਼ਤੇਦਾਰ ਵੀ ਵਾਪਸੀ ਜਾਣਗੇ ਇੱਥੋਂ।
ਉਹ ਮੇਰੀ ਭੈਣ ਆ, ਕਦੇ ਆਂਦੀ ਆ ਉਰੇ? ਹੈ
ਮੇਰੀ ਗੱਲ ਸੁਣੋ, ਹੁਣ ਤੁਸੀਂ ਨਾ 15-20 ਦਿਨਾਂ ਵਾਲੀ ਗੱਲ ਤੇ ਰਹੋ, ਜਦੋਂ ਤੁਸੀਂ ਐਮਪੀ ਵਾਗੇ ਨਾ ਮੈਂ 15-20 ਦਿਨ ਹੀ ਲਾ ਕੇ ਆਊਂ। ਜੇ ਤੁਸੀਂ ਮੇਰੀ ਇਹ ਗੱਲ ਪੂਰੀ ਨਾ ਕੀਤੀ ਤਾਂ ਮੈਂ ਵੀ ਤੁਹਾਡੀ ਭੈਣ ਨੂੰ ਇੱਥੇ ਬਾੜਦੀ ਨਹੀਂ, ਸਿੱਧੀ ਜੀ ਗੱਲ ਹੈ ਮੇਰੀ।
ਉਹ ਮੇਰੀ ਵੀ ਤਾਂ ਭੈਣ ਹੈਗੀ ਆ, ਆਂਦੀ ਆ ਕਦੇ ਉਰੇ? ਹੈ
ਉਸੇ ਦੀ ਗੱਲ ਹੀ ਕਰਦੀ ਐ, ਆਉਂਦੀ ਕਿਉਂ ਨਹੀਂ? ਲੈ ਦੇਖ ਲੈ, ਕਹਿੰਦੇ ਸ਼ੈਤਾਨ ਨੂੰ ਯਾਦ ਕੀਤਾ ਸ਼ੈਤਾਨ ਮੌਕੇ ਤੇ ਹਾਜ਼ਰ।
ਹੈਂ ਓ ਪੁਰਾਣਾ ਸਾਹਿਬ, ਲੈ ਸਤਿ
ਕੀ ਹਾਲ ਆ ਬਾਈ?
ਬਾਈ ਤੁਹਾਡੀਆਂ
ਸ੍ਰੀ ਅਕਾਲ ਭੈਣੇ।
ਹਾਂ ਠੀਕ ਹੈ ਵੀਰੇ।
ਹਾਂ
ਉਮਰਾਂ ਬਹੁਤ ਲੰਬੀਆਂ ਨੇ ਤੁਹਾਡੀਆਂ, ਹਜੇ ਹੁਣੇ 1 ਮਿੰਟ
ਸਤਿ ਸ੍ਰੀ ਅਕਾਲ।
ਲੈ ਤੁਹਾਨੂੰ ਯਾਦ ਕਰ ਰਹੇ ਸੀ।
ਪਹਿਲਾਂ ਤੇਰੇ ਵੀਰੇ ਨੇ ਯਾਦ ਕੀਤਾ।
ਅੱਛਾ,
ਹੋਰ ਬਾਈ ਠੀਕ ਹੋ?
ਹਾਂ ਹਾਂ,
ਹਾਂ ਵਧੀਆ ਬਾਈ।
ਹੋਰ ਸੁਣਾਓ?
ਕਮਾਲ ਹੋ ਗਈ,
ਹਾਂ ਹਾਂ ਵਧੀਆ ਵੀਰੇ ਵਧੀਆ।
ਬੜਾ ਛਾਪਾ ਮਾਰਿਆ, ਕੀ ਗੱਲ ਹੋ ਗਈ?
ਹਜੇ ਹੁਣੇ ਯਾਦ ਕੀਤਾ, ਮੈਂ ਕਿਹਾ 1 ਮਿੰਟ ਵੀ ਨਹੀਂ ਹੋਇਆ।
ਲੈ ਜਦੋਂ ਭਾਬੀ ਤੂੰ ਮੈਨੂੰ ਯਾਦ ਕੀਤਾ ਨਾ, ਮੇਰੇ ਤਾਂ ਦਿਲ 'ਚ ਉਹਦੀ ਘੰਟੀ ਵੱਜੀ, ਆਹ ਦੇਖ ਲੈ ਫਿਰ ਉਹਦੀ ਮੈਂ ਵੱਜੀ ਇੱਥੇ ਆ ਕੇ।
ਵਧੀਆ ਕਰਿਆ ਭੈਣੇ।
ਔਰ ਪੰਛੀ ਸਾਹਿਬ, ਆਇਆ ਗੀਤ ਗੂਤ ਕੋਈ ਮਾਰਕੀਟ ਚ ਕਿ ਨਹੀਂ?
ਓਏ ਆ ਜਾਊਗਾ, ਚੱਲ ਰਹੀ ਹੈ ਗੱਲ। ਤੂੰ ਐ ਹਿਸਾਬ ਲਾ ਲੈ, ਜਿੱਦੇ ਗਾਣਾ ਆ ਗਿਆ ਨਾ, ਸਾਰੇ ਪੰਜਾਬ 'ਚ ਪੰਛੀ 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 ਕਰਾ ਦੂੰ, ਦੇਖ ਲੈ।
ਕਿਉਂ ਭੈਣੇ?
ਹਾਂ ਵੀਰੇ, ਗੱਲ ਤਾਂ ਇਹਦੀ ਜਮਾ ਪੱਕੀ ਐ। ਇਹਨੇ ਤਾਂ ਇੰਨੀਆਂ ਕਾਪੀਆਂ ਕਾਲੀਆਂ ਕਰ ਕਰ ਧਰੀਆਂ ਪਈਆਂ ਨੇ, ਜਿੰਨੇ ਗਾਣੇ ਲਿਖੇ ਸਾਰੇ ਮੇਰੇ ਤੇ, ਅੱਖ ਤੇ ਮੇਰੀ ਤੇ ਗਾਣਾ, ਨੱਕ ਤੇ ਮੇਰੇ ਤੇ ਗਾਣਾ, ਲੱਕ ਤੇ ਮੇਰੇ ਤੇ ਗਾਣਾ। ਮੈਂ ਤੈਨੂੰ ਕਹਿ ਕਹਿ ਥੱਕ ਗਈ ਵੀ ਭਾਈ ਬੱਸ ਕਰ ਬੱਸ ਕਰ, ਬਥੇਰੇ ਗਾਣੇ ਲਿਖ ਲਏ, ਪਰ ਕਹਿੰਦਾ ਨਾ, ਜਿੰਨਾ ਚਿਰ ਕਹਿੰਦਾ ਮੇਰਾ ਗਾਣਾ ਧਮਾਕਾ ਕਰਦਾ ਨਹੀਂ, ਮੈਂ ਨਹੀਂ ਉਹਨਾਂ ਚਿਰ ਹਟਦਾ ਕਹਿੰਦਾ।
ਉਹ ਪਰੋਣਿਆ, ਉਹ ਸਾਨੇ ਤੈਨੂੰ ਭੈਣ ਤੇਰੀ ਰੋਟੀ ਰੂਟੀ ਪਕਾਉਣ ਨੂੰ ਦੇਤੀ, ਗਾਣੇ ਲਿਖਣ ਵਾਸਤੇ ਨਹੀਂ ਦੇਤੀ ਹੈਂ।
ਹੂੰ। ਉਹ ਗੱਲ ਤਾਂ ਸੁਣ ਲੈ, ਜੇ ਕਿਸੇ ਹੋਰ ਤੇ ਲਿਖੂੰਗਾ ਅਗਲਾ ਘਸਾੜ ਨਹੀਂ ਕੁੱਟ ਦੂ ਉਦੋਂ ਹੀ।
ਇਹ ਵੀ ਠੀਕ ਆ।
ਸਹੀ ਗੱਲ ਐ, ਬਗਾਨੇ ਤੋਂ ਤਾਂ ਡਰਦਾ ਹੈ।
ਹੈਂ?
ਗੱਲਾਂ ਹੀ ਮਾਰੀ ਜਾਓਗੇ ਕਿ ਚਾਹ ਪਾਣੀ ਵੀ ਪੁੱਛੋਗੇ? ਇੱਕ ਤਾਂ ਤੁਸੀਂ ਗੱਲਾਂ ਦੇ ਗਲਾਕੜੋ।
ਓਹੋ, ਹੱਸ ਰਹੇ ਆ, ਚੱਲ ਤੂੰ ਚਾਹ ਤਾਂ ਬਣਾ, ਚਾਹ ਤਾਂ ਪੀਣੀ ਹੋ।
ਗੱਲ ਸੁਣੋ ਓਏ ਜੀਤੇ ਪੁੱਤ।
ਹਾਂ ਬਾਪੂ।
ਉੱਥੇ ਦਾਰੂ ਝੁਲਸਣਾ ਬਾਈ ਜੀ।
ਲੈ ਬਾਪੂ, ਤੂੰ ਤਾਂ ਐਂ ਕਹਿੰਦਾ ਜਿਵੇਂ ਮੈਂ ਉੱਥੇ ਦਾਰੂ ਪੀਣ ਚੱਲਿਆ ਵਾਂ।
ਓਏ ਉਹ ਗੱਲ ਨਹੀਂ, ਲੈ ਪੁੱਤ ਤੈਨੂੰ ਮੈਂ ਗੱਲ ਦੱਸਦਾ। ਪਹਿਲਾਂ ਜਦੋਂ ਅਸੀਂ ਆਏ ਕੁੜੀ ਕੋਲੇ, ਪ੍ਰਾਹੁਣੇ ਨੇ ਮਾੜਾ ਜਿਹਾ ਕਹਿਤਾ ਵੀ ਦਾਰੂ ਦਾਰੂ ਪੀਣੀ ਆ, ਮੇਰੇ ਸਾਲ ਦੇ ਨਾ ਮੂੰਹ ਦੇ ਵਿੱਚ ਉਹਦੀ ਜਰਕ ਦੇਣੇ ਪਾਣੀ ਆ ਗਿਆ। ਉੱਥੇ ਡੱਕ ਲਿਆ ਭਾਈ, ਡੱਕ ਕੇ ਮੇਰੇ ਸਿਰ 'ਚ ਗਲਾਸ ਮਾਰਨ ਲੱਗਿਆ ਸੀ, ਇੰਨਾ ਜਲੂਸ ਕੱਢਿਆ ਰਿਸ਼ਤੇਦਾਰਾਂ ਮੂਹਰੇ।
ਉਹ ਕਿਉਂ ਬਾਪੂ ਝੂਠ ਬੋਲੀ ਜਾਂਦਾ ਹੈ? ਪੈਗ ਤਾਂ ਤੈਂ ਲਾਉਣਾ ਸਟਾਰਟ ਕੀਤਾ ਸੀ, ਤੂੰ ਕਹਿੰਦਾ ਕੋਈ ਗੱਲ ਨਹੀਂ, ਇੱਕ ਅੱਧਾ ਲਾ ਲਾ, ਕੁਛ ਨਹੀਂ ਹੁੰਦਾ।
ਲੈ ਪੁੱਤ,
ਬਾਪੂ ਜੀ, ਤੁਹਾਨੂੰ ਪਤਾ ਤਾਂ ਹੈ ਇਹ ਕਿੰਨੀ ਝੁਲਸਦਾ ਆ।
ਉਹੀ ਗੱਲ ਪੁੱਤ ਮੈਂ ਸਮਝਾਉਣਾ, ਮੈਂ ਕਦੋਂ ਕਿਹਾ ਭਾਈ? ਨਾਲੇ ਮੈਂ ਪ੍ਰਾਹੁਣੇ ਨੂੰ ਕਹਿੰਦਾ ਚੰਗਾ ਲੱਗਦਾ ਹੈ ਵੀ ਦਾਰੂ ਪਿਆਓ?
ਓਏ ਬਾਪੂ ਤਾਂ ਪੱਕਾ ਹੀ ਮਾਰਦਾ, ਮਗਰੇ ਤੂੰ ਮਗਰੇ, ਤੈਨੂੰ ਪਤਾ ਨਹੀਂ ਲੱਗਦਾ?
ਤੇ ਤੈਨੂੰ ਕਿੰਨੀ ਵਾਰੀ ਕਿਹਾ ਤੂੰ ਨਾ ਝੁਲਸਿਆ ਕਰ।
ਓਏ ਮੈਂ ਤਾਂ ਇੱਕ ਦੋ ਪੈਗ ਲਾਏ ਸੀ, ਮੈਂ ਕਿਹੜਾ ਉੱਥੇ ਕਹਾਂ ਬੋਤਲ ਰੱਖ ਬੈਠਾ।
ਪਤਾ ਮੈਨੂੰ ਤੇਰੇ ਇੱਕ ਦੋ ਪੈਗਾਂ ਦਾ।
ਬਸ ਚੁੱਪ ਕਰ ਜਾ ਹੁਣ, ਲੱਗਿਆ ਭਕਾਈ ਮਾਰਨ।
ਹਾਂ, ਚੱਲ ਹੁਣ ਤੁਰ ਲਾ, ਹੁਣ ਨਾ ਉੱਥੇ ਲਾਲਾਂ ਸੁੱਟਣ ਲੱਗ ਜੀ।
ਓਏ ਉਹ ਗੱਲ ਨਹੀਂ ਜੀਤਿਆ, ਗੱਲ ਜੀਤੇ ਪਤਾ ਕੀ ਹੈਗੀ, ਪਤਾ ਕੀ ਆਪਣੀ ਹੈਗੀ ਆ
ਹੂੰ
ਇੱਧਰ ਹੋ ਜਾ।
ਉੱਥੇ ਕੁੜੀ ਹੈ, ਚੰਗੇ ਨਹੀਂ ਲੱਗਦੇ ਹੈਗੇ ਭਾਈ, ਆਪਾਂ ਗੱਲ ਉਹ ਸਮਝਾਉਣਾ ਤੈਨੂੰ ਪੁੱਤ।
ਹੂੰ। ਉਹ ਬਾਪੂ ਮੈਨੂੰ ਕਿਹੜਾ ਪਤਾ ਨਹੀਂ ਵੀ ਉੱਥੇ ਆਪਣੀ ਕੁੜੀ ਆ ਹੈ?
ਹਾਂ,
ਤੂੰ ਤਾਂ ਐਂ ਕਹਿੰਦਾ ਜਿਵੇਂ ਅੱਜ ਮੈਂ ਪਹਿਲੀ ਵਾਰੀ ਰਿਸ਼ਤੇ ਲਈ ਚੱਲਿਆ ਹੋਵਾਂ। ਉਹ ਮੈਂ ਆਪਣੇ ਹੱਥੀਂ ਕੁੜੀ ਦਾ ਵਿਆਹ ਕੀਤਾਗਾ।
ਉਹਦੇ ਵਾਲਾ ਜਲੂਸ ਭੁੱਲ ਗਿਆ ਫਿਰ ਪੁੱਤ, ਉਹਦੇ ਵਾਲਾ ਜਲੂਸ ਤੈਂ ਕੱਢਿਆ ਸੀਗਾ।
ਜਲੂਸ ਤਾਂ ਐ ਕੱਢਿਆ ਸੀ ਕਿ ਮੈਂ ਕੱਢਿਆ ਸੀ? ਤੈਨੂੰ ਸ਼ਰਮ ਆਉਣੀ ਚਾਹੀਦੀ। ਚੱਲ ਮੈਂ ਤਾਂ ਪ੍ਰਾਹੁਣੇ ਦੇ ਹਾਣ ਪ੍ਰਵਾਨ ਦਾ ਬਹਿ ਗਿਆ, ਤੂੰ ਕਿਉਂ ਬੈਠਾ ਵੇ?
ਭਾਈ ਦੇਖ ਲੈ ਬੋਲਦਾ ਕਿਵੇਂ ਮੈਨੂੰ, ਆਹ ਦੇਖ ਭਾਈ।
ਤੇ ਪ੍ਰਾਹੁਣੇ ਦੇ ਘਰੇ ਚੰਗਾ ਲੱਗਦਾ ਪੀਣਾ?
ਹਾਂ,
ਓਏ ਪ੍ਰਾਹੁਣਾ ਚੰਗਾ ਲੱਗਦਾ ਆਪਣੇ ਘਰੇ ਆ ਕੇ ਪੀਂਦਾ? ਉਹ ਨਹੀਂ ਪੀਂਦਾ। ਜੇ ਮੈਂ ਲਾ ਲਈ ਫਿਰ ਕੀ ਹੋ ਗਿਆ?
ਉਹ ਜਵਾਈ ਭਾਈ ਐ।
ਉਹਦਾ ਹੱਕ ਬਣਦਾ ਗਾ।
ਹਾਂ,
ਉਹ ਜੇ ਜਵਾਈ ਭਾਈ ਆ, ਫਿਰ ਮੈਂ ਵੀ ਤਾਂ ਕੁੜੀ ਦਾ ਭਾਈ ਆ।
ਆ ਕੁੜੀ ਕੋਲੇ ਥੋੜੂ ਪੀਂਦੇ ਹੁੰਦੇ ਨੇ। ਹਾਂ ਪ੍ਰਾਹੁਣਾ
ਲੈ ਕਰ ਲਾ ਗੱਲ।
ਧੀਆਂ ਦੇ ਘਰੇ ਤਾਂ ਲੋਕ ਪਾਣੀ ਨਹੀਂ ਪੀਂਦੇ।
ਆ, ਤੂੰ ਦਾਰੂਆਂ ਪੀਂਦਾ ਉੱਥੇ।
ਉਹ ਦਾਰੂ ਪੀਤੀ ਆ, ਪਾਣੀ ਤਾਂ ਨਹੀਂ ਪੀਤਾ।
ਹਾਂ ਜਾ ਯਾਰ, ਤੂੰ ਕਹਿ ਜਾ ਤੂੰ।
ਓਏ
ਮੇਰੀ ਗੱਲ ਸੁਣ ਲਾ, ਜੇ ਤੂੰ ਹੁਣ ਉੱਥੇ ਜਾ ਕੇ ਪੀਤੀ ਨਾ ਤੇ ਆਪਦਾ ਹਿਸਾਬ ਲਾ ਲਈ। ਬਾਪੂ ਉਦਣ ਪੀ ਲਈ ਜਿਹੜੀ ਇਹਨੇ ਪੀਣੀ ਸੀ, ਹੁਣ ਇਹ ਪੀ ਕੇ ਦਿਖਾਵੇ, ਇਹਦੀਆਂ ਨਾ ਕਢਾਈਆਂ ਨਾ ਚੀਕਾਂ ਤੇ ਤਾਂ ਕਹੀ ਮੈਨੂੰ।
ਹਾਂ ਹਾਂ ਭਾਈ, ਮੈਥੋਂ ਤਾਂ ਇਹ ਡਰਦਾ ਨਹੀਂ ਹੈ, ਇਹਨੂੰ ਡਰ ਨਹੀਂ ਨਾ ਕਿਸੇ ਦਾ। ਅੱਜ ਲੱਗੂ ਤੈਨੂੰ ਪਤਾ, ਪੀ ਕੇ ਦਿਖਾਈ ਤੂੰ ਉੱਥੇ ਝੁਲਸੀ।
ਓਏ ਹੁਣ ਇੱਥੇ ਹੀ ਲੜੀ ਜਾਉਂਗੇ ਕਿ ਗਾਹਾਂ ਵੀ ਤਰੋਂਗੇ?
ਉਹ ਬਾਪੂ ਸਾਹਮਣੇ ਕਾਹਤੋਂ ਬੇਇੱਜ਼ਤੀ ਕਰੀ ਜਾਂਦੇ ਆ? ਘਰੇ ਜਾ ਕੇ ਲੜਨੀ ਜਿਹੜਾ ਲੜਨਾ।
ਤੂੰ ਜਿਸ ਕਾਬਲ ਹੈਗਾ ਨਾ ਮੈਂ ਜਾਣਦੀ ਹਾਂ।
ਚੁੱਪ ਕਰ, ਲੱਗੀ ਆ ਭੌਂਕਣ।
ਹਾਂ।
ਚੱਲ ਬਾਪੂ ਚੱਲੀਏ।
ਆਹੋ, ਮੇਰੀ ਤਾਂ ਗੱਲ ਤੂੰ ਮੰਨਦਾ ਨਹੀਂ, ਕੁੜੀ ਦੀ ਗੱਲ ਮੰਨ ਲਈ।
ਓਏ ਦੋਹਾਂ ਦੀ ਮੰਨ ਲਈ, ਤੁਸੀਂ ਦੋਨੇ ਹੀ ਸਿਆਣੇ ਹੋ। ਆ ਜਾਓ ਹੁਣ।
ਹਾਂ ਹਾਂ, ਆ ਜਾ।
ਆਹੋ, ਨਾਲੇ ਤੂੰ ਨਾ ਡੱਫਣ ਬਾਈ ਹੁਣ ਉੱਥੇ।
ਤੂੰ ਵੀ ਆਪਦੀ ਜ਼ਬਾਨ ਨੂੰ ਕੰਟਰੋਲ ਰੱਖੀ।
ਓਏ ਮੈਂ ਕਦੋਂ ਬੋਲਦਾ?
ਜੇ ਪ੍ਰਾਹੁਣੇ ਨੂੰ ਕੁਝ ਬੋਲਿਆ ਨਾ ਤਾਂ ਹਿਸਾਬ ਲਾ ਲਈ ਆਪਦਾ। ਹਾਂ, ਫਿਰ ਨਾ ਕਹੀਂ ਮੇਰੇ ਤੋਂ ਬੁਰਾ ਕੋਈ ਨਹੀਂ।
ਮੈਂ ਬਣਾਉਣੀ ਆ ਚਾਹ।
ਹਾਂ ਬਣਾ।
ਹਾਂ ਹਾਂ ਭਾਬੀ ਠੀਕ।
ਉਹ ਭੈਣੇ ਸਾਡਾ ਵੀ ਪਾ ਲਈ ਪਾਣੀ ਜਾਤ, ਅਸੀਂ ਵੀ ਆ ਗਏ।
ਨੀ ਮਾਂ ਸਦਕੇ ਨੀ ਮੇਰੇ ਪਰਦੇਸਾਂ ਦਾ ਰਾਜਾ।
ਲੈ ਪ੍ਰਾਹੁਣਾ ਸਾਹਿਬ, ਹੋਰ ਰਿਸ਼ਤੇਦਾਰ ਆ ਗਏ।
ਬਾਪੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਉਹ ਸਾਲੇ ਹੁਣ ਜਾ ਕੇ ਆਏ ਭੈਣ, ਫੇਰ ਆ ਗਏ ਦੁਬਾਰੇ।
ਹੋਰ ਠੀਕ ਆ ਪੁੱਤ?
ਓਏ ਸਾਲਾ ਸਾਹਿਬ, ਸਾਲਾ ਸਾਹਿਬ, ਸਤਿ ਸ੍ਰੀ
ਆਹੋ, ਕਿਵੇਂ ਆ ਪ੍ਰਾਹੁਣਾ? ਠੀਕ ਆ? ਸਤਿ ਸ੍ਰੀ ਅਕਾਲ ਜੀ।
ਹੋਰ ਭਾਈ ਗੁੱਡੀ
ਉਹ ਕਿਵੇਂ ਆ ਪੰਛੀ ਸਿਆ?
ਅਕਾਲ ਭਾਈ। ਸਤਿ ਸ੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਬਜ਼ੁਰਗੋ।
ਠੀਕ ਆ?
ਉਹ ਬੜਾ ਤੁਹਾਨੇ ਛਾਪਾ ਮਾਰਿਆ ਓਏ।
ਆਈ ਆ ਬਈ ਆਈ।
ਸਤਿ ਸ਼੍ਰੀ ਅਕਾਲ।
ਹੋਰ ਸੁਣਾ ਫਿਰ ਪੰਛੀ, ਆਇਆ ਕੋਈ ਰਿਕਾਰਡ ਰਕੂਡ?
ਉਹ ਰਿਕਾਰਡ ਆਈ ਜਾਂਦੇ ਨੇ, ਤੂੰ ਐਂ ਦੇਖ ਲਈ ਜਿੱਦੇ ਮੇਰਾ ਰਿਕਾਰਡ ਚੱਲ ਗਿਆ ਨਾ, ਸਾਰੇ ਪੰਜਾਬ 'ਚ, ਆਲ ਵਰਲਡ 'ਚ ਪੰਛੀ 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 ਕਰਾ ਦਾਂਗੇ ਆਪਾਂ।
ਹਾਂ, ਪੰਛੀ
ਉਹ ਤਾਂ ਸਹੀ ਗੱਲ ਆ ਪੁੱਤ, ਗੁਰਦਾਸ ਮਾਨਕ ਵਾਂਗੂ ਮਸ਼ਹੂਰ ਹੋਵੇਗਾ।
ਆ ਬਾਪੂ।
ਬਾਈ ਜੀ, ਜਿੱਦਣ ਤੁਹਾਡਾ ਗਾਣਾ ਆਇਆ ਨਾ, ਪਹਿਲਾ ਗਾਣਾ, ਸਾਡੇ ਘਰੇ ਸਭ ਤੋਂ ਪਹਿਲਾਂ ਡੱਬਾ ਦੇ ਕੇ ਜਾਇਓ।
ਹਾਂ ਹਾਂ ਬਾਈ ਜ਼ਰੂਰ।
ਪਤਾ ਕੀ ਬਾਈ, ਇਹ ਕਹਿੰਦੇ ਰਹਿੰਦੇ ਅੱਜ ਪੰਛੀ ਦਾ ਡੱਬਾ ਆਇਆ, ਅੱਜ ਪੰਛੀ ਦਾ ਡੱਬਾ ਆਇਆ, ਅਸੀਂ ਤਾਂ ਡੱਬੇ ਦੀ ਵੇਟ ਹੀ ਕਰੀ ਜਾਂਦੇ ਆ।
ਸਾਨੂੰ ਤਾਂ ਆਇਆ ਭਰਾਵਾ, ਦੇਖ ਵੀ ਗਾਣੇ ਤਾਂ ਤੇਰੇ ਆ ਹੀ ਜਾਣਗੇ, ਬਸ ਤੇਰਾ ਡੱਬਾ ਆ ਜੇ।
ਓਹੋ, ਹੁਣ ਗੱਲਾਂ ਹੀ ਮਾਰੀ ਜਾਓਗੇ ਕਿ ਕੋਈ ਰੋਟੀ ਪਾਣੀ ਦਾ ਵੀ ਕਰੋਗੇ? ਚਾਹ ਪਾਣੀ ਵੀ ਨਹੀਂ ਪੁੱਛਿਆ। ਪਹਿਲਾਂ ਇਹ ਗੱਲਾਂ ਲਾ ਕੇ ਬਹਿ ਗਏ, ਹੁਣ ਤੁਸੀਂ ਬੈਠ ਗਏ। ਚਲੋ ਆਜੋ, ਆਪਾਂ ਚਾਹ ਪਾਣੀ ਬਣਾਉਣੇ ਆ।
ਕਰ ਕਰ ਚਾਹ ਕਰ ਤੂੰ ਨਾ।
ਜਾਓ ਜਾਓ ਭਾਈ, ਬਣਾਓ ਕਰਾ ਚਾਹ।
ਆਜੋ ਭਾਬੀ, ਆਜੋ ਆਜੋ ਭੈਣੇ।
ਲੈ ਆ ਬੈਗ ਵੀ ਲੈ ਜੀ, ਆ ਲੈ ਬੈਗ ਲੈ ਜਾ।
ਉਹ ਸਾਡੀ ਤਾਂ ਉਰੀ ਭੇਜ ਦਿਓ, ਉਰੀ ਪਾ ਲਿਆ ਸਾਡੀ ਚਾਹ।
ਹੋਰ
ਆਹੋ, ਚਾਹ ਕਾਹਨੂੰ ਪੀਣੀ ਆ ਪ੍ਰਾਹੁਣਿਆ?
ਹੋਰ ਬਾਪੂ।
ਵਧੀਆ, ਚਾਹ ਕਾਹਨੂੰ ਪੀਣੀ ਆ? ਮੌਸਮ
ਉਹ ਕੋਈ ਨਾ, ਉਹ ਕੋਈ ਨਾ, ਮੈਨੂੰ ਪਤਾ ਬਾਪੂ ਦੀ ਕੀ ਮਰਜ਼ਾ।
ਉਹ ਪ੍ਰਾਹੁਣਾ ਤੈਨੂੰ ਪਤਾ ਨਹੀਂ, ਪੀਂਦਾ ਦਾ ਬਾਪੂ ਆ, ਬਦਨਾਮ ਮੈਨੂੰ ਕਰਦਾ।
ਉਹ ਦਾਰੂ ਦਾ ਹੈ ਹੀ ਬਦਨਾਮ ਆ,
ਓਏ ਆਉਂਦੇ ਹੋਏ ਨਾ ਤੇਰੀ ਸਾਲੇ ਹਰ ਸਾਰੇ ਰਾਹ ਮੈਨੂੰ ਮਿਹਨਤ ਦਿੰਦੀ ਆਈ ਆ, ਉੱਥੇ ਪੀਣੀ ਨਹੀਂ।
ਵੀ ਪੀਣੀ ਨਹੀਂ।
ਉਹ ਇੰਨੇ ਲੁੱਤੀ ਲਾਈ ਆ ਬਾਪੂ ਨੇ।
ਉਹ ਮਾੜਾ ਮਾੜਾ ਜਿਹਾ ਕਹਿਣਾ ਪੈਂਦਾ, ਨਾਲੇ ਮੌਸਮ ਦਾ ਦੇਖ ਲੈ।
ਉਹ ਬਾਪੂ ਤੂੰ ਬਹੂ ਦੇ ਹੁੰਦੇ ਕਾਹਨੂੰ ਇਹ ਗੱਲਾਂ ਕਰਦਾ ਨਾ। ਓਏ ਮੌਸਮ ਦੀ ਗੱਲ ਨਾ ਕਰੋ, ਪਰੌਣੇ ਦੇ ਗੀਤ ਬਣਾ ਦੇਣਾ।
ਫਿਰ ਗੀਤ ਪਤਾ ਕਿਵੇਂ ਆਊ? ਲਿਖਤਮ ਪੰਛੀ।
ਮੌਸਮ ਹੋ ਗਿਆ ਸੁਹਾਣਾ, ਲੱਗੀ ਆ ਝੜੀ ਕੁੜੇ।
ਹਾਂ, ਪੰਛੀ ਵੀ ਕਰਦਾ ਜਿੱਦ ਬੜੀ ਕੁੜੇ।
ਉਹ ਤੁਸੀਂ ਤਾਂ ਆਪ ਹੀ ਗਾਣਾ ਬਣਾਤਾ ਓਏ।
ਉਹ ਭਾਈ ਤੈਨੂੰ ਦੇਖ ਦੇਖ ਅਸੀਂ ਵੀ ਗੀਤ ਲਿਖਣ ਲੱਗ ਜਾਂਗੇ।
ਉਹ ਕਹਿੰਦਾ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ।
ਲੈ ਐਂ ਕਰਦਾ ਫਿਰ ਆਥਣੇ ਬਣਾਉਂਦੇ ਆ ਪ੍ਰੋਗਰਾਮ, ਨਾਲੇ ਪ੍ਰਾਹੁਣੇ ਤੋਂ ਸੁਣਾਈ ਗਾਣੇ ਆਪਾਂ।
ਹਾਂ
ਹਾਂ
ਹੈਂ
ਬਸ ਚਲੋ
ਹਾਂ, ਵਧੀਆ।
ਹੋਰ ਚਲੋ ਆ ਜਾਓ ਆ ਜਾਓ ਆ ਜਾਓ ਕਰਾਂ।
ਠੀਕ ਆ। ਹਾਂ ਚਲੋ ਚਾਹ ਪੀ ਫਿਰ, ਆ ਚਲੋ। ਚੱਲ ਪਰੌਣਿਆ।
ਚਲੋ ਬਾਈ।
ਲਓ ਭੈਣ ਜੀ, ਭਾਬੀ ਤੁਸੀਂ ਇੱਥੇ ਬੈਠੋ, ਮੈਂ ਤੁਹਾਡੇ ਵਾਸਤੇ ਗਰਮ ਗਰਮ ਚਾਹ ਲੈ ਕੇ ਆਉਣੀ ਹੈ। ਬੈਠੋ ਤੁਸੀਂ।
ਆ ਦੇਖ ਲੈ ਭੈਣ ਜੀ, ਤੂੰ ਦੇਖੀ ਜਾਈਂ ਇਹਦੇ ਹੁਣ ਰੰਗ ਕਿਵੇਂ ਰੰਗ ਬਦਲਦੀ ਐ। ਹਲ ਤਾਂ ਕਹਿੰਦੀ ਆ ਬੈਠੋ ਬੈਠੋ ਮੈਂ ਚਾਹ ਬਣਾਉਣੀ ਆ। ਆ ਖੜ ਤੂੰ 5-7 ਮਿੰਟ, ਫੇਰ ਇਹਦੇ ਡਰਾਮੇ ਦੇਖੀ ਤੂੰ।
ਵਧੀਆ ਕੀਤਾ ਤੂੰ ਮੈਨੂੰ ਫੋਨ ਕਰਤਾ, ਅਸੀਂ ਵੀ ਦਵਾ ਦਵ ਤਿਆਰ ਹੋਏ। ਇਹ ਤਾਂ ਹੁੰਦਾ ਹੀ ਨਹੀਂ ਸੀ ਤਿਆਰ, ਖੇਤਾਂ 'ਚ ਫਿਰਦਾ ਸੀ। ਮੈਂ ਤਾਂ ਦਵਾ ਦਵ ਕਿਹਾ, ਮੈਂ ਕਿਹਾ ਤਿਆਰ ਹੋਵੋ ਤਾਂ ਜਾਣਾ ਹੈ ਪਤਾ ਭੈਣ ਕੋਲੇ।
ਤਾਂ ਹੀ ਤਾਂ ਮੈਂ ਤੈਨੂੰ ਫੋਨ ਕੀਤਾ ਤੀ, ਮੈਂ ਕਿਹਾ ਫਿਰ ਅਗਲਾ ਐਂ ਕਹਿੰਦਾ ਵੀ ਪਤਾ ਨਹੀਂ ਕੁੜੀ ਚਕਾਣ ਮੀਣਾ ਕੋਈ ਕੁੜੀ ਲੜਦੀ ਹੈ ਭਰਜਾਈ ਨਾਲ ਆ ਕੇ। ਹੁਣ ਤੈਨੂੰ ਵੀ ਪਤਾ ਲੱਗ ਜੂ ਵੀ ਤੇਰੀ ਨਣਦ ਕਹੀ ਜਿਹੀਆਂ ਕਰਤੂਤਾਂ ਕਰਦੀ ਐ। ਇਹਨੂੰ ਤਾਂ ਰਿਸ਼ਤੇਦਾਰਾਂ ਨੂੰ ਦੇਖ ਕੇ ਤਾਂ ਇਹਦੇ ਪਿੱਸੂ ਪੈ ਜਾਂਦੇ ਨੇ, ਚਾਹ ਪਾਣੀ ਵੀ ਬਣਾਉਣਾ ਔਖਾ ਹੋ ਜਾਂਦਾ। ਮੇਰਾ ਤਾਂ ਭਾਈ ਉਹ ਨਰਮ ਹੈ ਵਿਚਾਰਾ ਜਿਹੜਾ ਇਹੋ ਜਿਹੀ ਨਾਲ ਕੱਟੀ ਜਾਂਦਾ। ਜੇ ਕਿਤੇ ਇਹਦੀ ਥਾਂ ਤੇ ਕੋਈ ਹੋਰ ਬੰਦਾ ਹੁੰਦਾ ਨਾ, ਹੁਣ ਕਿੱਦੇ ਦਾ ਤਲਾਕ ਦਿੱਤਾ ਹੁੰਦਾ।
ਇਹ ਵੀ ਗੱਲ ਹੈ ਨਾ। ਹੁਣ ਮਾੜਾ ਜਿਹਾ ਛੇੜ ਕੇ ਦੇਖ ਲਈ ਕਿਹੜੇ ਮੂੰਹੋਂ ਬੋਲੂ, ਨਾਲੇ ਤੈਨੂੰ ਖਵਾਊ ਪਨੀਰ ਤੇ ਨਾਲੇ ਸਾਨੂੰ।
ਉਹ ਤਾਂ ਤੂੰ ਛੇੜ ਕੇ ਦੇਖੀ, ਤੇਰਾ ਤਾਂ ਰੋਬ ਵੀ ਚੱਲ ਜੂ। ਇਹਦੀ ਭਰਜਾਈ ਆ ਨਾ, ਜਿਵੇਂ ਆਪ ਕਹਿੰਦੀ ਹੁੰਦੀ ਐ ਮੇਰੇ ਪੇਕੇ ਆਏ, ਮੇਰੇ ਪੇਕੇ ਮੇਰੀ ਆਏ ਸੇਵਾ ਕਰਦੇ ਨੇ, ਵੀ ਮੇਰੇ ਵੀ ਤਾਂ ਇੱਥੇ ਪੇਕੇ ਨੇ। ਮੈਂ ਵੀ ਤਾਂ ਕਿਸੇ ਨੂੰ ਹਿੱਕ ਚੌੜੀ ਕਰਕੇ ਕਹਿ ਸਕਦੀ ਵੀ ਮੇਰੇ ਭਾਈ ਭਰਜਾਈ ਭਾਈ ਮੇਰਾ ਬਾਹਲਾ ਕਰਦੇ ਨੇ, ਪਰ ਭਾਈ ਨੂੰ ਤਾਂ ਵਿਚਾਰੇ ਨੂੰ ਕੁਛ ਕਰਨੀ ਨਹੀਂ ਦਿੰਦੀ, ਆਪ ਹੀ ਪ੍ਰਧਾਨ ਬਣੀ ਰਹਿੰਦੀ ਹੈਗੀ।
ਨਾ ਹੁਣ ਜਦੋਂ ਇਹ ਸਾਡੇ ਕੋਲ ਜਾਂਦੀ ਹੈ, ਹੈਂ, ਕਹਿਣ ਨੂੰ ਤਾਂ ਕਹਿ ਦਿੰਦੀ ਹੈ ਮੈਂ ਪੇਕਿਆਂ ਤੇ ਚੱਲੀ ਆ। ਉੱਥੇ ਤਾਂ ਮੈਂ ਐਡੀ ਸਵਾਦ ਇਹਦੇ ਭਰਾ ਦੇ ਕਹੇ ਤੇ ਪਨੀਰ ਮਟਰ ਬਣਾਏ ਨਾ, ਐਡਾ ਨੱਕ ਬੁੱਲ ਮਾਰਿਆ, ਤੂੰ ਧਰਮ ਨਾਲ ਯਕੀਨ ਨਹੀਂ ਕਰਨਾ। ਮੈਂ ਤਾਂ ਉਸੇ ਟਾਈਮ ਨਾ ਰੋਣ ਹੱਕੀ ਹੋ ਗਈ। ਇਹ ਜਨਾਨੀ ਘਰੇ ਭਾਵੇਂ ਮੂੰਗੀ ਦੀ ਦਾਲ ਨੂੰ ਤੜਕਾ ਨਾ ਲਾਉਂਦੀ ਹੋਵੇ, ਸਬਜ਼ੀ ਬਣਾਈ ਇੰਨੀ ਵਧੀਆ, 25 ਨੁਕਸ ਕੱਢੇ ਇਹਨੇ, ਕਦੀ ਲੂਣ ਨਹੀਂ ਘੱਟ, ਕਦੀ ਇਹਦੇ 'ਚ ਘਿਓ ਘੱਟ ਹੈ, ਕਦੀ ਤੜਕਾ ਨਹੀਂ ਲਾਇਆ। ਮੇਰਾ ਤਾਂ ਜੀ ਐਂ ਕਰੇ ਕਿ ਕੌਲਾ ਫੜਾਂ ਤੇ ਇਹਦੇ ਸਿਰ 'ਚ ਪਲਟਦਾ।
ਨਹੀਂ ਭੈਣੇ, ਕੌਲੇ ਨਾਲ ਕਿੱਥੇ ਕੰਮ ਸਰਦਾ ਤੀ, ਪਤੀਲਾ ਮਾਰਦੀ ਚੱਕ ਕੇ ਸਬਜ਼ੀ ਵਾਲਾ ਸਿਰ 'ਚ, ਫੇਰ ਪਤਾ ਲੱਗ ਜਾਂਦਾ। ਦੇਖ ਲੈ ਕਿਵੇਂ ਚੌੜੀ ਹੋ ਆਈ ਨਾਸਾਂ ਚਾੜ ਚਾੜ ਕੇ ਗੱਲਾਂ ਕਰੂਗੀ ਵੀ ਮੇਰੇ ਵਰਗਾ ਤਾਂ ਕੋਈ ਹੈ ਹੀ ਨਹੀਂ। ਇਹਨੂੰ ਇਹ ਨਹੀਂ ਪਤਾ ਵੀ ਰਿਸ਼ਤੇਦਾਰ ਭੈਣ ਭਾਈ ਵਰਤ ਵਰਤੇਵੇ ਵਾਸਤੇ ਹੁੰਦੇ ਨੇ, ਕੋਈ ਖਾਣ ਪੀਣ ਦਾ ਭੁੱਖਾ ਨਹੀਂ ਹੁੰਦਾ, ਮੋਹ ਪਿਆਰ ਹੁੰਦਾ ਜੇ ਬੰਦਾ ਤਾਂ ਹੀ ਆਉਂਦਾ। ਨਹੀਂ ਕਿਹਦੇ ਲਈ ਟਾਈਮ ਇੰਨਾ ਆਉਣ ਜਾਣ ਦਾ।
ਸਹੀ ਗੱਲ ਹੈ, ਲਹੂ ਪੀ ਲਿਆ। ਹੁਣ ਵੀ ਦੇਖ ਲਈ ਫੋਕਲੀ ਜੀ ਚਾਹ ਲਿਆ ਕੇ ਮੱਥੇ ਮਾਰੂਗੀ।
ਕੋਈ ਨਾ ਫਿਰ ਤੂੰ ਵੀ ਸੁਣਾਈ ਕਰਦੀ, ਤੂੰ ਵੀ ਨਾਸਾਂ ਚਾੜਨੀ ਜਿਵੇਂ ਇਹ ਨਖਰੇ ਕਰਦੀ ਤੀ। ਚੱਲ ਮੈਂ ਤਾਂ ਨਹੀਂ ਕਰ ਸਕਦੀ, ਤੂੰ ਤਾਂ ਕਰ ਸਕਦੀ, ਤੂੰ ਤਾਂ ਭਰਜਾਈ ਐ, ਤੇਰੀ ਤਾਂ ਇਹ ਜੁੱਤੀ ਥੱਲੇ ਐ।
ਨੀ ਕਰਨ ਨੂੰ ਤਾਂ ਨਖਰੇ ਬਥੇਰੇ ਕਰ ਲਾਂ, ਬਾਪੂ ਨੂੰ ਉਂਗਲ ਲਾ ਦਿੰਦੀ ਹੈ।
ਨਹੀਂ ਇਹੋ ਜਿਹਾ ਤੁਹਾਡਾ ਬਾਪੂ ਐ। ਬਾਪੂ ਨੂੰ ਮੈਨੂੰ ਐਂ ਦੱਸ, ਆਪ ਤਾਂ ਤੁਸੀਂ ਆਏ ਤੇ ਬਾਪੂ ਨੂੰ ਕਾਹਤੋਂ ਲੈ ਕੇ ਆਏ ਨਾਲ?
ਨੀ ਰਹਿੰਦਾ ਨੀ ਬੁੜਾ ਕੱਲਾ, ਨੀ ਜਿੱਧਰ ਨੂੰ ਤੁਰਦੇ ਮਗਰ ਤੁਰ ਲੈਂਦਾ। ਜਿੱਦਣ ਦੀ ਬੇਬੇ ਮੁੱਕੀ ਆ ਉਦਣ ਦਾ ਮਗਰ ਮਗਰ ਤੁਰਿਆ ਫਿਰਦਾ। ਮੰਡੀ ਜਾਂਦੇ ਤਾਂ ਮਗਰ, ਕਿਤੇ ਵੀ ਜਾਂਦੇ ਕੋਈ ਰਿਸ਼ਤੇਦਾਰੀ 'ਚ, ਮੇਰੇ ਪੇਕਿਆਂ ਤੇ ਵੀ ਚਲੇ ਜਾਂਦਾ।
ਮੈਨੂੰ ਤਾਂ ਫਿਰ ਐਂ ਲੱਗਦਾ ਭੈਣੇ ਵੀ ਬਾਪੂ ਜੀ ਬੇਬੇ ਹੋਰ ਭਾਲਦਾ, ਪਰ ਇਹ ਦੇਖ ਕੇ ਕੋਈ ਬੁੜੀ ਕਰ ਦੋ, ਘਰੇ ਤਾਂ ਟਿਕਿਆ ਰਹੂਗਾ। ਹੁਣ ਮੰਗਰ ਮੰਗਰ ਪੂਛ ਮੰਗੂ ਤੁਹਾਡੇ ਮੰਗਰ ਮੰਗਰ ਫਿਰਦਾ ਰਹਿੰਦਾ, ਕਿੱਥੇ ਕਿੱਥੇ ਲਿਜਾਉਂਗੇ ਇਹਨੂੰ?
ਨਹੀਂ
ਕਈ ਵਾਰੀ ਕੋਈ ਇਹੋ ਜਿਹੇ ਕੰਮ ਧੰਦੇ ਵੀ ਜਾਣਾ ਹੁੰਦਾ, ਨਹੀਂ ਵੀ ਨਾਲ ਲਿਜਾਇਆ ਜਾਂਦਾ ਉਹਨਾਂ ਸਿਆਣਾ ਬੰਦਾ।
ਨਹੀਂ, ਹੁਣ ਸਿਆਣਾ ਬਹਿਣਾ, ਇਹਨੂੰ ਆਪ ਨੂੰ ਸ਼ਰਮ ਚਾਹੀਦੀ ਹੈ। ਮੇਰਾ ਤਾਂ ਜੀ ਐਵੇਂ ਕਰਦਾ ਕਿ ਕਿਸੇ ਦਿਨ ਕੱਲਾ ਰਾਤ ਨੂੰ ਹੋਵੇ ਨਾ ਤਾਂ ਮੈਂ ਇਹਨੂੰ ਨੀਲਾ ਥੋਥਾ ਦੇ ਕੇ ਮਾਰਦਾ।
ਨਹੀਂ ਨਾ ਨਾ ਨਾ, ਇਹੋ ਜਿਹਾ ਪਾਪ ਕਾਹਨੂੰ ਕਰਨਾ। ਫਿਰ ਵੀ ਚੱਲ ਘਰ ਦਾ ਬਜ਼ੁਰਗ ਹੈਗਾ, ਪਰ ਇੱਕ ਗੱਲ ਹੈਗੀ, ਇਹ 'ਚ ਬਹਿਬਤਾਂ ਬਹੁਤ ਨੇ ਗੀਆਂ। ਆਹ ਤੇਰੇ ਵਾਲੀ ਸੱਸ ਵੀ ਵਿਚਾਰੀ ਮੇਰੇ ਲਈ ਬਾਹਲੇ ਦੁੱਖੜੇ ਰੋਂਦੀ ਹੁੰਦੀ ਤੀ, ਹਰਾਮੀ ਤੀ ਸਿਰੇ ਦਾ। ਉਹ ਵੀ ਕਹਿੰਦੀ ਜੇ ਮੈਂ ਕਿਸੇ ਰਿਸ਼ਤੇਦਾਰੀ 'ਚ ਜਾਂਦੀ ਹਾਂ ਨਾ, ਕਹੂਗਾ ਮੈਂ ਤਾਂ ਨਾਲ ਜਾਊਂ, ਐਂ ਕਹਿਣਗੇ ਇਹਨਾਂ ਦੀ ਬੁੜੀ ਇਕੱਲੀ ਫਿਰਦੀ ਐ। ਵੀ ਸਿਆਣੀ ਬਿਆਣੀ ਉਹ 60-70 ਸਾਲ ਦੀ ਦੱਸ ਹੈ, ਹੁਣ ਸਾਰੀ ਉਮਰ ਤੂੰ ਉਹਦੇ ਸੱਗੀ ਨਾਲ ਪਰੰਦਾ ਨਾਲ ਹੀ ਰਿਹਾ ਕਰੇਗਾ।
ਨਹੀਂ ਹੁਣ ਇਹ ਛੱਡ, ਮੇਰੇ ਪੇਕਿਆਂ ਤੇ ਜਾ ਕੇ ਉੱਥੇ ਸਾਡੀ ਕੰਮ ਵਾਲੀ ਛੇੜਤੀ। ਇਹ ਤਾਂ ਅਸੀਂ ਪਤਾ ਨਹੀਂ ਕਿਵੇਂ ਪੜਦੇ ਪਾਏ।
ਹਾਏ
ਨਹੀਂ ਐਡਾ ਹਰਾਮੀ ਆ ਕੰਜਰ, ਬੱਸ 'ਚ ਜਨਾਨੀ ਦੇ ਚੁੰਡੀ ਵੜਤੀ। ਨਹੀਂ ਉੱਥੇ ਉਹਨਾਂ ਨੇ ਲੰਮੇ ਪਾ ਲਿਆ, ਤੇਰੇ ਬਾਈ ਨੇ ਮਸਾਂ ਛੁਡਾਇਆ ਹੱਥ ਪੱਲਾ ਜੋੜ ਕੇ। ਨਹੀਂ ਉਹਨਾਂ ਨੇ ਸਾਨੂੰ ਅੱਡੇ ਤੇ ਹੀ ਤਾਰਤਾ ਪਿਛਲੇ ਪਿੰਡ, ਉੱਥੋਂ ਤੁਰ ਕੇ ਆਏ ਆ, ਲੱਤਾਂ ਦੁਖਣ ਲੱਗ ਗਈਆਂ ਮੇਰੀਆਂ ਤਾਂ।
ਬੂ ਮੈਂ ਮਰ ਜਾ, ਨੀ ਚੌਰਾ ਐਡਾ ਹਰਾਮੀ ਐ। ਨੀ ਭੈਣੇ, ਇਹ ਤਾਂ ਨਾ ਬੰਦਾ ਫਿਰ ਸੱਚੀ ਜ਼ਹਿਰ ਦੇ ਕੇ ਮਾਰਨ ਵਾਲਾ ਕੰਮ ਹੋਇਆ ਪਿਆ। ਤੂੰ ਕਹਿੰਦੀ ਐ, ਮੈਨੂੰ ਤਾਂ ਇਹ ਲੱਗਦਾ ਇਹ ਜਿੱਦੇ ਇਹਦਾ ਜਨਮ ਹੋਇਆ ਹੋਣਾ 100 ਲੁੱਚਾ ਮਰਿਆ ਹੋਣਾ, ਫਿਰ ਇਹ ਲੁੱਚਾ ਪੈਦਾ ਹੋਇਆ ਹੋਣਾ।
ਨੀ ਐਡਾ ਕੰਜਰ ਹੈ, ਨੀ ਤੈਨੂੰ ਕੀ ਦੱਸਾਂ।
ਆ ਗਈ ਫੱਫੇ ਕੁੱਟਣੀ।
ਭੈਣ ਜੀ, ਭਾਬੀ, ਉਧਰ ਡਰਾਇੰਗ ਰੂਮ 'ਚ ਮੈਂ ਚਾਹ ਰੱਖਦੀ ਤੇ ਅੱਜ ਪੀ ਲਓ ਜਾ ਕੇ।
ਹਾਂਜੀ ਭਾਬੀ। ਹਾਂ ਹਾਂ ਠੀਕ ਹੈ ਠੀਕ ਹੈ, ਆ ਜਾ ਭੈਣ ਜੀ।
ਆ ਜਾਓ।
ਅੱਛਾ ਅੱਛਾ।
ਬਿਠਾਤਾ ਸਾਰਾ ਟੱਬਰ ਲਿਆ ਕੇ ਇੱਥੋਂ, ਮੈਂ ਗੋਲੀ ਰੱਖੀ ਆ, ਦੱਸ ਕਿਵੇਂ ਇੰਨਾ ਕੁਛ ਬਣਾਉਂਗੀ ਮੈਂ। ਇਹਨਾਂ ਨੂੰ ਕਹਿਣੀ ਆ ਮੈਂ, ਮਾੜਾ ਜਿਹਾ ਮੇਰੀ ਗੱਲ ਸੁਣੋ, ਇੱਧਰ ਆਓ। ਮੈਂ ਕਿਹਾ ਆ ਜਾਓ।
ਕੀ ਆ, ਬੈਠਣ ਵੀ ਨੀ ਦਿੰਦੀ ਉੱਥੇ।
ਮੇਰੀ ਗੱਲ ਸੁਣੋ, ਚਾਹ ਤਾਂ ਮੈਂ ਉਹਨਾਂ ਨੂੰ ਫੜਾਤੀ, ਪਰ ਹੁਣ ਨਾ ਮੈਨੂੰ ਕੋਈ ਆਰਡਰ ਨਵਾਂ ਨਾ ਕਹਿ ਦਿਓ ਵੀ ਮੇਰੀ ਭੈਣ ਵਾਸਤੇ ਆ ਚਾਹੀਦਾ, ਮੇਰੇ ਭਣੋਈਏ ਵਾਸਤੇ ਆ ਚਾਹੀਦਾ।
ਹਾਂ ਹਾਂ,
ਚੁੱਪ ਕਰਕੇ ਮੇਰੀ ਗੱਲ ਸੁਣ ਲਓ, ਮੈਂ ਨਹੀਂ ਕੁਛ ਬਣਾਉਣਾ, ਮੈਂ ਤਾਂ ਬਸ ਆਪਦੇ ਭਾਈ ਭਾਬੀ ਤੇ ਬਾਪੂ ਵਾਸਤੇ ਰੋਟੀ ਬਣਾਉ, ਤੇਰੀ ਭੈਣ ਤੇ ਭਣੋਈਏ ਵਾਸਤੇ ਕੁਛ ਨਹੀਂ ਬਣਾਉਂਦੀ ਮੈਂ।
ਉਹ ਤੇਰਾ ਦਿਮਾਗ ਕੰਮ ਕਰਦਾ ਮਾੜਾ ਮੋਟਾ? ਉਹ ਗੁਰਦੁਆਰੇ ਖਾਣਗੇ ਜਾ ਕੇ ਉਹ, ਹੈਂ? ਐਂ ਕਿਵੇਂ ਕਰ ਦੇਗੀ ਤੂੰ? ਮੇਰੀ ਗੱਲ ਸੁਣ ਲਾ, ਕਲੇਸ਼ ਕਰਨ ਦੀ ਲੋੜ ਨਹੀਂ। ਪ੍ਰਾਹੁਣੇ ਆਏ ਨੇ, ਚੁੱਪ ਕਰਕੇ ਨਾ ਘੱਟ ਬਣਾ ਲੈ ਚਾਹੇ ਵੱਧ ਬਣਾ ਲਾ, ਉਹ ਤੇਰੀ ਮਰਜ਼ੀ ਆ, ਪਰ ਰੋਟੀ ਸਾਰਿਆਂ ਲਈ ਬਣੂਗੀ। ਨਹੀਂ ਮੈਂ ਸਾਲਿਆਂ ਨੂੰ ਨਾ ਥਾਲੀਆਂ ਚੱਕ ਚੱਕ ਕੇ ਬਾਹਰ ਮਾਰੂੰਗੀਆਂ ਨੇ ਜੇ ਕਿਤੇ ਬਾਹਲੀ ਹਵਾ 'ਚ ਫਿਰਦੀ ਹੋਵੇਂ।
ਬਾਲਾ ਜਿਹਾ ਨਾ ਬੋਲ, ਮੈਂ ਜਲੂਸ ਕੱਢ ਦੂੰ ਸਾਰੇ ਰਿਸ਼ਤੇਦਾਰਾਂ 'ਚ, ਦੱਸੂ ਤੇਰੀ ਕਰਤੂਤ ਮੈਂ ਮਾਰ ਦੇ ਜੀਤੇ ਨੂੰ ਬਾਜ। ਬਾਈ ਜੀ
ਓਏ ਚੁੱਪ ਚੁੱਪ ਨਹੀਂ ਕਰਦੀ, ਸਾਲੀ ਬੇਇੱਜ਼ਤੀ ਕਰਾਏਂਗੀ ਮੇਰੀ, ਹੈਂ?
ਫਿਰ ਮੈਥੋਂ ਤਾਂ ਇੰਨਾ ਅੰਨ ਪੱਕਦਾ ਨਹੀਂ ਹੈਗਾ, ਮੈਂ ਤਾਂ ਬਾਪੂ ਦੀ ਰੋਟੀ ਬਣਾਉ ਤੇ ਆਪਦੇ ਰਿਸ਼ਤੇਦਾਰਾਂ ਦੀ, ਜਿਹੜਾ ਮੇਰਾ ਭਾਈ ਤੇ ਭਰਜਾਈ ਹੈ ਬਸ।
ਉਹ ਦੇਖ, ਮੇਰੀ ਇੱਜ਼ਤ ਦਾ ਸਵਾਲ ਆ, ਪ੍ਰਾਹੁਣਾ ਆਇਆ, ਭੈਣ ਆਈ ਆ, ਚੱਲ ਤੇਰੇ ਭਾਈ ਦੀ ਤਾਂ ਇੱਜ਼ਤ ਹੈ ਨਹੀਂ, ਮੇਰੀ ਤਾਂ ਹੈਗੀ।
ਨਾ ਕੀ ਗੱਲ ਵੇ, ਤੁਹਾਡੇ ਬੜੇ ਝੰਡੇ ਝੂਲਦੇ ਆ ਹਨਾ?
ਉਹ ਮੇਰਾ ਮਤਲਬ ਵੀ ਮੇਰੀ ਇੱਜ਼ਤ ਦਾ ਸਵਾਲ ਆ ਬਸ। ਉਹ ਮੇਰਾ ਮਤਲਬ ਮੇਰਾ ਸਾਲੇ ਦਾ ਪੰਜਵੇਂ ਦਿਨ ਆਇਆ ਰਹਿੰਦਾ ਉਰੇ। ਉਹ ਮੇਰੀ ਭੈਣ ਤਾਂ ਸਾਲ ਮਗਰੋਂ ਆਈ ਆ ਉਰੇ। ਹੈਂ, ਤੂੰ ਅੱਜੇ ਫੇਰ ਲੱਗੀ ਕਚੀਰਾ ਕਰਨਾ, ਗੱਲ ਆ ਕੋਈ ਇਹ?
ਅੱਛਾ ਅੱਛਾ, ਸਾਲ ਮਗਰੋਂ, ਬਸ ਰਹਿਣ ਦੋ। 2 ਮਹੀਨਿਆਂ ਬਾਅਦ ਆਈ ਹੈ ਤੇਰੀ ਭੈਣ। ਆ 2 ਮਹੀਨੇ ਚ ਸੱਚ ਵਿੱਚ ਦੀ ਗੇੜਾ ਮਾਰ ਹੀ ਗਈ ਸੀ, ਕੱਲੀ ਜਾਣੀ ਆਈ ਸੀ ਜਿੱਦੇ। ਠੀਕ ਹੈ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਤੂੰ ਤਾਂ ਮੈਨੂੰ ਲੈ ਕੇ ਨਹੀਂ ਜਾਂਦਾ ਹੈਗਾ ਤੇ ਤੇਰੀ ਭੈਣ ਤੇ ਜੀਜਾ ਬੂਥਾ ਚੱਕ ਕੇ ਉਹਦੀ ਆ ਜਾਂਦੇ ਹੁੰਦੇ ਆ। ਮੈਂ ਤਾਂ ਰੋਟੀ ਬਣਾਉਂਦੀ ਨਹੀਂ ਬਸ।
ਓਏ ਉਹ ਤਾਂ ਵਿਹਲਾ, ਉਹਨੇ ਕੰਮ ਕਾਰ ਕੀ ਆ, ਮੈਨੂੰ 100 ਕੰਮ ਨੇ।
ਅੱਛਾ।
ਹਾਂ।
ਵਿਹਲਾ ਹੋ ਤੁਸੀਂ, ਬੜੇ ਕੰਮਕਾਰ ਵਾਲੇ। ਅਗਲਾ ਟਾਈਮ ਚੋਂ ਟਾਈਮ ਕੱਢ ਕੇ ਆਉਂਦਾ ਹੈ। ਜਿੱਦਣ ਤੁਸੀਂ ਮੈਨੂੰ ਪਿੰਡ ਜਾ ਕੇ ਮਿਲਾ ਲਏ ਤਾਂ ਵਰਤ ਲੂੰਗੀ, ਨਹੀਂ ਮੈਂ ਤਾਂ ਤੇਰੀ ਭੈਣ ਨੂੰ ਮੂੰਹ ਨਹੀਂ ਲਾਉਂਦੀ ਬਸ।
ਲੈ ਮੇਰੀ ਗੱਲ ਸੁਣ, ਹਾਲੇ ਰੱਬ ਦਾ ਵਾਸਤਾ, ਤੈਨੂੰ ਲੈ ਕੇ ਜਾਊਂਗਾ। ਜਦ ਕਹੇਂਗੇ ਨਾ ਉਦੋਂ ਲੈ ਜਾਊਂਗਾ।
ਮੈਂ ਨਾ ਮੈਨੂੰ
ਪਰ ਐਂ ਕਰ ਵੀ ਆਹ ਰੋਟੀ ਪਾਣੀ ਸਾਰਿਆਂ ਵਾਸਤੇ ਬਣਾ ਦੇ, ਘਰ ਦੀ ਗੱਲ ਘਰ ਚ ਰਹਿ ਜੂਗੀ।
ਮੇਰੀ ਗੱਲ ਸੁਣ ਲੈ, ਤੂੰ ਲਾਉਣਾ ਲਾਰੇ, ਹੁਣ ਨਹੀਂ ਮੈਂ ਤੇਰੀਆਂ ਗੱਲਾਂ 'ਚ ਆਉਣ ਵਾਲੀ। ਆਪਦੀ ਭੈਣ ਦੀ ਤੇ ਆਪਦੇ ਭਣੋਈ ਦੀ ਰੋਟੀ ਤੂੰ ਆਪ ਬਣਾ ਲਾ। ਜਿੰਨਾ ਚਿਰ ਤੂੰ ਉਹਦੀ ਰੋਟੀ ਬਣਾ ਕੇ ਅੱਡ ਨਹੀਂ ਨਾ ਪੈਕ ਕਰਕੇ ਰੱਖ ਦਿੰਦਾ, ਮੈਂ ਰਸੋਈ 'ਚ ਨਹੀਂ ਵੜਦੀ। ਹਾਂ।
ਉਹ ਦੇਖ ਡਾਰਲਿੰਗ, ਆਪਣੀ ਕਾਹਦੀ ਲੜਾਈ ਆ? ਐਂ ਤਾਂ ਮੀਆਂ ਬੀਵੀ ਚੱਲਦੇ ਹੀ ਰਹਿੰਦਾ। ਮੇਰੀ ਗੱਲ ਸੁਣ, ਆਪਾਂ ਜਾ ਕੇ ਆਵਾਂਗੇ, ਨਾਲੇ ਮੈਂ ਨਾ ਤੈਨੂੰ ਜਿੱਥੇ ਕਹੇਂਗੇ ਉੱਥੇ ਘੁਮਾ ਕੇ ਲਿਆਉਂਗਾ, ਪਰ ਹਾਲੇ ਹਾਲੇ ਰੋਟੀ ਬਣਾ ਦੇ ਸਾਰਿਆਂ ਦੀ, ਠੀਕ ਆ?
ਚੱਲ ਕੋਈ ਨਾ, ਜੇ ਨਾ ਫਿਰ ਮੈਨੂੰ ਮਿਲਾ ਕੇ ਲੈ ਕੇ ਆਏ ਨਾ ਤਾਂ ਮੇਰੇ ਭਾਈ ਦੇ ਸੁਭਾਅ ਦਾ ਤੁਹਾਨੂੰ ਪਤਾ ਹੀ ਹੈ, ਤੇਰੀਆਂ ਲੱਤਾਂ ਟੰਗਾਂ ਸਾਰੀਆਂ ਤੋੜ ਦੂ ਬਸ, ਦੇਖੀ ਜਾਈ।
ਹਾਂ। ਪਤਾ। ਹਾਂ, ਮੈਨੂੰ ਪਤਾ ਪਤਾ ਪਤਾ।
ਹਾਂ ਬਸ।
ਹਾਂ ਚੱਲ ਠੀਕ ਆ, ਮੈਂ
ਕੋਈ ਨਾ ਬਣਾ ਦੂੰ ਮੈਂ ਹੁਣ। ਹੁਣ ਇੱਥੇ ਖੜਾ ਕੀ ਕਰਦਾ?
ਬੈਠਾ ਜਾ ਕੇ ਉੱਥੇ।
ਬਹਿ ਜਾ।
ਠੀਕ ਆ, ਬਣਾ ਦੇ।
ਕੋਈ ਗੱਲ ਨਹੀਂ, ਅੱਜ ਤੇਰੀ ਗੱਲ ਮੰਨ ਲਈ, ਪਰ ਜੇ ਤੇਰੀ ਭੈਣ ਇੱਥੇ ਰਹੀ ਰਹੀ ਨਾ, ਭਜਾ ਕੇ ਛੱਡੂ, ਦੇਖੀ ਜਾਈ।